ਅੱਜ ਦਾ ਆਪਣਾ ਸਫ਼ਰ ਜਿਹੜਾ ਸੀਗਾ ਸ਼੍ਰੀ ਰੀਠਾ ਸਾਹਿਬ ਤੋਂ ਚੱਲ ਕੇ, ਇਹ ਉਹ ਰੀਠੇ ਦਾ ਫਲ ਹੈ ਜੀ ਜਿਹੜਾ ਇੱਥੇ ਮਿੱਠਾ ਹੈ। ਪਿੰਡ ਜ਼ਰਾ ਸੈਂਟਰ ਗੁਰਦੁਆਰਾ ਜ਼ਰਾ ਪੀ ਝੁੱਕ ਕੇ ਵੜਨਾ ਪੈਂਦਾ। ਕੀ ਬਾਤ ਹੈ। ਹਾਂਜੀ, ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਪਿੰਡ ਰੀਠਾ ਸਾਹਿਬ ਦੀ ਇੱਕ ਸੋਹਣੀ ਸਵੇਰ ਤੇ ਪਿੰਡ ਜਿਹੜਾ ਹੈਗਾ ਹੌਲੀ ਹੌਲੀ ਉੱਠ ਰਿਹਾ, ਸ਼ਾਂਤ ਆ ਹਜੇ। ਤੇ ਮੈਂ ਇਹਦਾ ਗੇੜਾ ਮਾਰਨ ਆ ਗਿਆ ਇੱਕ। ਘਰ ਬਹੁਤ ਸੋਹਣੇ ਆ ਇਹਦੇ, ਕੱਲ ਮੈਨੂੰ ਬਹੁਤ ਸੋਹਣਾ ਲੱਗਿਆ ਇਹ। ਹੁਣ ਇਹਨੂੰ ਦੇਖ ਕੇ ਤੇ ਫਿਰ ਅੱਗੇ ਚਾਲੇ ਪਾਵਾਂਗੇ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਵਕਤ ਆਪਾਂ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰੀਠਾ ਸਾਹਿਬ ਦੇ ਉਸ ਸੜਕ ਤੇ ਤੁਰੇ ਜਾ ਰਹੇ ਹਾਂ ਜਿਹੜੀ ਸੜਕ ਪਿੱਛੋਂ ਆਪਾਂ ਨੂੰ ਲੈ ਕੇ ਆਈ ਸੀ ਇੱਧਰ ਨੂੰ। ਤੇ ਇੱਥੋਂ ਰੀਠਾ ਸਾਹਿਬ ਗੁਰੂ ਘਰ ਦਾ ਜਿਹੜਾ ਝਾਕਾ ਉਹ ਇੱਦਾਂ ਦਿਖਦਾ ਹੈ। ਦੂਰ ਖੇਤਾਂ ਦੇ ਵਿੱਚ ਗੁਰਦੁਆਰਾ ਸਾਹਿਬ। ਹੋਰ ਪਿੱਛੇ ਹੋ ਜਾਂਦੇ ਆਪਾਂ। ਵਾਹ ਯਾਰ, ਕੀ ਬਾਤ ਹੈ, ਬਹੁਤ ਸੋਹਣਾ ਲੱਗਦਾ ਹੈ। ਤੇ ਆਹ ਸੜਕ ਥੱਲੇ ਨੂੰ ਜਾਂਦੀ ਹੈ, ਇਹ ਜਾ ਕੇ ਗੁਰੂ ਘਰ ਚਲੀ ਜਾਂਦੀ ਹੈ। ਸਿੱਧੀ ਉਚਾਈ ਹੈ ਖੜਵੀਂ। ਸੋ ਅੱਜ ਆਪਾਂ ਇੱਥੋਂ ਚਾਲੇ ਪਾਵਾਂਗੇ ਤੇ ਚਾਲੇ ਪਾ ਕੇ ਆਪਣਾ ਅਗਲਾ ਸਫ਼ਰ ਜਿਹੜਾ ਹੈਗਾ ਉੱਤਰ ਪ੍ਰਦੇਸ਼ ਦੇ ਵਿੱਚ ਪੀਲੀਭੀਤ ਜਾਂ ਲਖੀਮਪੁਰ ਖੀਰੀ ਤੱਕ ਦਾ ਹੋਊਗਾ। ਤੁਸੀਂ ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੇ ਸੱਜਣਾ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਸਾਹ ਚੜ੍ਹਦਾ ਇਸ ਚੜ੍ਹਾਈ ਤੇ। ਕੱਲ ਮੋਟਰਸਾਈਕਲ ਪੂਰੀ ਰੋਡ 'ਚ ਆਇਆ ਤੇ ਪਹਾੜਾਂ ਦੇ ਉੱਪਰ ਹਲਕੀ ਹਲਕੀ ਜਿਹੜੀ ਹੈਗੀ ਧੁੱਪ ਪੈਣ ਲੱਗ ਗਈ ਹੈ। ਤੇ ਜਿਹੜੀਆਂ ਟਾਟਾ ਸੂਮੋ ਹੈਗੀਆਂ ਇਹੀ ਚੱਲਦੀਆਂ ਇੱਥੇ ਹਲਦਵਾਨੀ ਤੋਂ, ਟਨਕਪੁਰ ਤੋਂ ਰੀਠੇ ਤੱਕ ਛੋਟੀਆਂ ਚੱਲਦੀਆਂ, ਕਿਉਂਕਿ ਰਸਤਾ ਸੜਕ ਜਿਹੜੀ ਹੈਗੀ ਤੰਗ ਹੈ। ਸੜਕ ਤੰਗ ਹੋਣ ਕਰਕੇ ਵੱਡੀਆਂ ਬੱਸਾਂ ਘੱਟ ਆਉਂਦੀਆਂ, ਆਉਂਦੀ ਹੈ ਇੱਕ ਅੱਧੀ ਆਉਂਦੀ ਹੈ ਪਰ ਘੱਟ ਆਉਂਦੀਆਂ। ਦੂਰ ਖੇਤਾਂ ਦੇ ਵਿੱਚ ਕਣਕ ਦੀ ਤਿਆਰੀ ਕਰ ਰਹੇ ਆ ਕਿਸਾਨ। ਜਿਹੜੀ ਸੜਕ ਤੇ ਆਪਾਂ ਤੁਰੇ ਆ ਰਹੇ ਆ ਤਾਂ ਵੱਡੀ ਸੜਕ ਹੋ ਗਈ ਇਸ ਪਿੰਡ ਦੀ, ਜੇ ਆਪਾਂ ਗੱਲ ਕਰੀਏ ਹਨਾ ਵੱਡੀ। ਤੇ ਜਿਹੜੀਆਂ ਇਹਦੀਆਂ ਗਲੀਆਂ ਹੈਗੀਆਂ ਛੋਟੇ ਰਾਹ, ਉਹ ਇਦਾਂ ਦੇ ਆ, ਇਹ ਉੱਪਰ ਚੜ੍ਹ ਜਾਂਦੇ ਆ ਤੇ ਇੱਕ ਇੱਧਰ ਥੱਲੇ ਚੱਲਿਆ ਜਾਂਦਾ। ਇਹ ਘਰਾਂ ਨੂੰ ਜਾਂਦੀਆਂ, ਇਹ ਗਲੀਆਂ ਕਹਿ ਦਈਏ ਜਾਂ ਰਾਹ ਕਹਿ ਦਈਏ ਛੋਟੇ ਛੋਟੇ, ਇਹ ਸਾਰੇ ਪਿੰਡ 'ਚ ਐਂ ਤੁਰੇ ਫਿਰਦੇ ਆ।
ਇਹਨਾਂ ਘਰਾਂ 'ਚ ਪਤਾ ਨਹੀਂ ਲੱਗਦਾ ਵੀ ਕਿਹੜੀ ਗਲੀ ਹੈ ਤੇ ਕਿਹੜੇ ਘਰ ਦਾ ਰਾਹ ਹੈ। ਆਹ ਇੱਥੇ ਇਹਨਾਂ ਨੇ ਬਣਾਏ ਹੋਏ ਆ ਨਿੱਕੇ ਨਿੱਕੇ ਨਿਸ਼ਾਨ ਜਿਹੇ। ਪੁੱਛ ਲਿਆ ਖੈਰ ਮੈਂ ਤੇ, ਪਰ ਊਂ ਹੈਗਾ ਰਸਤਾ ਇਹ। ਲਓ ਜੀ, ਅਰਬੀ ਬੀਜੀ ਹੋਈ ਹੈ, ਲੁੰਗ। ਸਹੀ। ਇਹ ਦਲੀਪ ਸਿੰਘ ਜੀ ਦਾ ਘਰ ਹੈ ਇਹ, ਚੰਪਾਵਤ ਦੇ ਰੀਠਾ ਸਾਹਿਬ 'ਚ। ਦੋ ਮੰਜ਼ਿਲਾ ਘਰ ਹੈ ਭਾਈ ਇਹ।
ये है बाबा जी, देख लो ना, अंदर देख लो।
ਹਾਂ, ਦੇਖਤਾ ਹੂੰ।
हाँ।
ਤੇ ਨੀਚੇ ਇਹ ਪਸ਼ੂ ਰੱਖਦੇ ਸੀ, ਉੱਤੇ ਇਹ ਰਹਿਣ ਦੇ ਹੈਗੇ। ਦੋ ਮੰਜ਼ਿਲਾ ਘਰ ਹੈ। इसका आकार ऐसे ही होता है ना, छोटा?
जी, पत्थर।
हम्म।
और इस पत्थर में चींटी नहीं घुस सकती है।
अच्छा।
ये लगाओ।
ठीक है।
ये साल की लकड़ी।
अच्छा, साल ਦੀ ਲੱਕੜ, ठीक है।
पत्थर। और ये दो ही आइटम हुए तुम्हारे, मिट्टी।
ठीक है।
बस ये पुराने।
अच्छा, ऐसे है मतलब।
हाँ हाँ, इसकी हमारी पूजा होगी अभी बाबा जी।
जूते आप कम लेके जाते हैं ना अंदर? अच्छा, पीछे तक है जी?
हाँ, पीछे तक है, दिखा दूँ आपको।
अंदर तक दिखा दो मेरे को।
ये ये है पुराने आदमियों का।
ठीक है, सही है। ਲਓ ਬਈ, ਝੁੱਕ ਕੇ ਵੜਨਾ ਪੈਂਦਾ। क्या बात है।
ये बाबा जी है ना, पहले के लोग ऐसे जीवन यापन करते।
हाँ जी।
इधर को हमारा चूल्हा था, ये लकड़ी जलाने का।
चूल्हा।
एक इधर हुआ, धुआं लगता था लोगों को, ऐसे समय काटते थे।
ठीक है। हाँ।
और ये ये हमारा बाबा जी ये हुआ, ये ये अंदर हुआ जो आप कह रहे थे तीन महीना, ये हुआ हमारा राशन वासन रखने का।
ये रसोई आपकी? ठीक है। ओके, परछत्ती बोलते हैं हमारे यहाँ पे।
हाँ हाँ हाँ, ये हुआ।
कैसे हैं? पूजा कर रहे हैं?
आप चाय पिलाएंगे आपको अभी?
नहीं, धन्यवाद जी।
नहीं जी, पी लोगे। हमारे तो गुरु, हमें तो बड़ी छाया हुई बाबा जी हर चीज़ की ना।
क्या बात है।
बैठो।
ਉੱਨੀ ਸੌ ਅੱਸੀ ਸੱਠ ਤੋਂ ਪਹਿਲਾਂ ਜਿਹੜਾ ਆਹ ਰਾਹ ਸੀਗਾ, ਇਹ ਰਾਹ ਜਾਂਦਾ ਸੀਗਾ ਇੱਧਰ ਨੂੰ, ਜਿਹੜਾ ਢੇਰਨਾਥ ਜੀ ਦਾ ਮੰਦਿਰ ਹੈ। ਉੱਥੇ ਹੁਣ ਮੰਦਿਰ ਬਣਿਆ ਹੋਇਆ। ਪਹਿਲਾਂ ਇਹ ਗੁਰਦੁਆਰਾ ਸਾਹਿਬ ਨੂੰ ਜਾਂਦਾ ਸੀ ਰਾਹ, ਤੇ ਪੁਰਾਤਨ ਗੁਰਦੁਆਰਾ ਹੁੰਦਾ ਸੀਗਾ ਉਹ। ਇੱਥੇ ਇੱਕ ਛੋਟੇ ਜਿਹੇ ਕਮਰੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀਗਾ।
ਇਹ ਰਸਤਾ ਇੱਥੋਂ ਜਾ ਕੇ ਉਹ ਸਾਹਮਣੇ ਚਲਿਆ ਜਾਂਦਾ ਸੀ ਉਸ ਮੰਦਿਰ ਨੂੰ, ਤੇ ਇਸ ਮੰਦਿਰ ਦੇ ਨਾਲ ਪ੍ਰਕਾਸ਼ ਹੁੰਦਾ ਸੀ ਮਹਾਰਾਜ ਦਾ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਸਾਰੀ ਅੱਗੇ ਚੱਲ ਕੇ। ਜਿਹੜੇ ਆਪਾਂ ਉਦੋਂ ਮੰਦਿਰ ਦੀ ਗੱਲ ਕਰਦੇ ਸੀ, ਉਹ ਮੰਦਿਰ ਇੱਥੋਂ ਆਹ ਦਿਖਾਈ ਦਿੰਦਾ, ਕੰਧ ਸਾਂਝੀ ਆ ਮਤਲਬ ਗੁਰਦੁਆਰਾ ਸਾਹਿਬ ਨਾਲ। ਤੇ ਇੱਥੇ ਪਹਿਲਾਂ ਪ੍ਰਕਾਸ਼ ਹੁੰਦਾ ਸੀ, ਆਇਆ ਉੱਨੀ ਸੌ ਸੱਠ ਪੈਂਹਠ ਤੋਂ ਬਾਅਦ ਦੀਆਂ ਗੱਲਾਂ ਇਹ, ਅੱਸੀ ਪਚਾਸੀ ਤੱਕ ਵੀ ਰਿਹਾ, ਕਿਉਂਕਿ ਦਲੀਪ ਸਿੰਘ ਨੇ ਦੱਸਿਆ ਵੀ ਜਦੋਂ ਚੁਰਾਸੀ ਦੇ ਦੰਗੇ ਹੋਏ ਸੀ ਤਾਂ ਉਦੋਂ ਇੱਥੇ ਧਾੜ ਪਈ ਸੀਗੀ, ਪਰ ਬਚਾ ਲਈ ਸੀ ਉਹਨਾਂ ਨੇ। ਇੱਥੇ ਪ੍ਰਕਾਸ਼ ਹੁੰਦਾ ਸੀਗਾ ਮਹਾਰਾਜ ਦਾ ਤੇ ਉਹ ਭੀੜਾ ਜਿਹਾ ਰਸਤਾ ਆਉਂਦਾ ਸੀਗਾ, ਤੇ ਹੌਲੀ ਹੌਲੀ ਜਿਹੜੀ ਹੈਗੀ ਆ ਵਿੱਧ ਬਣਦੀ ਗਈ ਤੇ ਮਹਾਰਾਜ ਦੇ ਜਿਹੜੇ ਹੈਗੇ ਆ ਉਹ ਸਥਾਨ ਬਣਦੇ ਗਏ। ਤੇ ਜਿਹੜਾ ਤੁਸੀਂ ਅੰਦਰ ਦਰਖਤ ਦੇਖਿਆ ਰੀਠੇ ਦਾ, ਉਹ ਬੇਲ ਦਾ, ਉਹ ਇੱਥੇ ਸੁਸ਼ੋਭਿਤ ਹੁੰਦਾ ਸੀ। ਉਹਦੀ ਇੱਕ ਜਿਹੜੀ ਟਾਹਣੀ ਸੀ ਉਹਨੂੰ ਮਿੱਠੇ ਤੇ ਦੂਜੀ ਨੂੰ ਕੌੜੇ ਰੀਠੇ ਲੱਗਦੇ ਸੀਗੇ। ਇਹ ਉਹ ਰੀਠੇ ਦਾ ਫਲ ਹੈ ਜੀ ਜਿਹੜਾ ਇੱਥੇ ਮਿੱਠਾ ਹੈ ਤੇ ਆਹ ਲੱਗਿਆ ਹੋਇਆ ਇੱਥੇ। ਆਹ ਰੀਠੇ ਦਾ ਦਰਖਤ ਹੈ। ਆਹ ਜਿਹੜਾ ਨਿਵਾਸ ਸਥਾਨ ਹੈ, ਯਾਤਰੀ ਨਿਵਾਸ ਸਥਾਨ, ਇਹ ਕੀਨੀਆ ਦੇ ਕਿਸੇ ਸਿੱਖ ਸ਼ਰਧਾਲੂ ਨੇ ਬਣਵਾ ਕੇ ਦਿੱਤਾ। ਤੇ ਇਧਰਲੇ ਪਾਸੇ ਆ ਵੀ ਰੀਠਾ ਖਾਣ ਦੇ ਵਿੱਚ ਮਿੱਠਾ ਹੈ ਬਿਲਕੁਲ, ਕਿਆ ਬਾਤ ਹੈ। ਤੇ ਇੱਥੋਂ ਹੀ ਦੋ ਤਿੰਨ ਕਿਲ- ਤਿੰਨ ਕਿਲੋਮੀਟਰ ਉੱਪਰ ਬਾਬਾ ਸ਼ਾਮ ਸਿੰਘ ਜੀ ਜਿਹੜੇ ਹੈਗੇ ਉੱਥੋਂ ਵਾਲੇ ਨਾਨਕ ਮੱਤੇ ਵਾਲੇ, ਉਹਨਾਂ ਦੇ ਬਾਗ ਹੈ ਰੀਠਿਆਂ ਦਾ। ਉੱਥੋਂ ਵੀ ਕਹਿੰਦੇ ਰੀਠੇ ਜਿਹੜੇ ਹੈਗੇ ਸੰਗਤ ਵਾਸਤੇ ਆਉਂਦੇ ਆ। ਸੋ ਹੁਣ ਇੱਥੋਂ ਆਪਾਂ ਚਾਲੇ ਪਾਵਾਂਗੇ, ਅਗਲਾ ਆਪਣਾ ਜਿਹੜਾ ਸਫ਼ਰ ਹੈ ਉਹ ਮੈਦਾਨ ਵੱਲ ਦਾ ਹੋਊਗਾ। ਇੱਕ ਰੀਠਿਆਂ ਦਾ ਹੋਰ ਵੱਡਾ ਦਰਖਤ ਹੈ। ਗੁਰਦੁਆਰਾ ਰੀਠਾ ਸਾਹਿਬ ਤੋਂ ਆਪਾਂ ਚਾਲੇ ਪਾ ਰਹੇ ਹਾਂ। ਇਸ ਤੋਂ ਅੱਗੇ ਆਪਣਾ ਰਸਤਾ ਜਿਹੜਾ ਹੈਗਾ ਇੱਕ ਸੌ ਪੰਜਾਹ ਕਿਲੋਮੀਟਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਉਸੇ ਸੜਕ ਤੇ ਜਿਹਦੇ ਆਪਾਂ ਸੁਬਾਹ ਸੈਰ ਕਰਨ ਆਏ ਸੀਗੇ, ਸੋਹਣੇ ਜਿਹੇ ਪਿੰਡ ਰੀਠਾ ਸਾਹਿਬ ਨੂੰ ਆਪਾਂ ਹੁਣ ਅਲਵਿਦਾ ਕਹਿ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਅਗਲੀ ਵਾਰੀ ਫੇਰ ਆਈਏ ਦਰਸ਼ਨ ਮੇਲੇ ਕਰਨ। ਵਾਹ ਜੀ ਵਾਹ, ਇਹ ਹੈ ਜੀ ਖੜੀ ਚੜਾਈ।
ਲਓ ਜੀ, ਉੱਥੇ ਉਹ ਉੱਥੇ ਜਾ ਕੇ ਥੋੜੀ ਜਿਹੜੀ ਹੈਗੀ ਆ ਉਹ ਘਟੂਗੀ ਚੜ੍ਹਾਈ ਹੁਣ ਬਸ। ਦੂਨਾ ਘਾਟ ਅਠੱਤੀ ਕਿਲੋਮੀਟਰ। ਇਹ ਹੈ ਜੀ ਰੀਠਾ ਸਾਹਿਬ ਦਾ ਨਵਾਂ ਬਾਜ਼ਾਰ। ਆਪਾਂ ਕੱਲ ਸਾਹਮਣੀ ਸੜਕ ਤੋਂ ਆਏ ਸੀਗੇ ਤੇ ਹੁਣ ਆਪਾਂ ਨੂੰ ਇਹ ਜੀ ਪੀ ਐਸ ਜਿਹੜਾ ਹੈਗਾ ਸੱਜੇ ਪਾਸੇ ਨੂੰ ਦਿਖਾ ਰਿਹਾ ਤਲਾੜੀ, ਤਲਾੜੀ ਪੰਜ ਕਿਲੋਮੀਟਰ। ਇੱਥੋਂ ਆਪਾਂ ਜਿਹੜਾ ਹੈਗਾ ਜਿਹੜਾ ਉਹ ਟਨਕਪੁਰ ਤੇ ਲੋਹਾ ਘਾਟ ਵਾਲੀ ਸੜਕ ਹੈ ਉਹਦੇ ਤੇ ਜਾ ਕੇ ਮਿਲਾਂਗੇ ਇਹਨੂੰ ਪੰਜਾਹ ਪਚਵੰਜਾ ਕਿਲੋਮੀਟਰ ਤੇ। ਹੁਣ ਪੰਜਾਹ ਪਚਵੰਜਾ ਕਿਲੋਮੀਟਰ ਆਪਾਂ ਪਹਾੜੀ ਸਫ਼ਰ ਕਰਨਾ ਕੱਲ੍ਹ ਵਰਗਾ, ਤੇ ਫਿਰ ਉਸ ਤੋਂ ਬਾਅਦ ਦਸ ਪੰਦਰਾਂ ਕਿਲੋਮੀਟਰ ਬਾਅਦ ਜਾ ਕੇ ਆਪਾਂ ਮੈਦਾਨ 'ਚ ਉਤਰ ਜਾਂਗੇ। ਲਗਭਗ ਪੰਜ ਛੇ ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਆਪਾਂ ਉਸ ਨਦੀ ਦੀ ਧਾਰ ਨੂੰ ਐਸ ਪੁਲ ਦੇ ਰਾਹੀਂ ਪਾਰ ਕਰ ਰਹੇ ਹਾਂ। ਉਹੀ ਨਦੀਆਂ ਜਿਹੜੀਆਂ ਦੋ ਉੱਥੇ ਰੀਠਾ ਸਾਹਿਬ ਦੇ ਮਗਰ ਇਕੱਠੀਆਂ ਹੁੰਦੀਆਂ। ਸੋ ਇਹ ਨਦੀ ਦੀ ਧਾਰ ਹੁਣ ਅੱਗੇ ਥੱਲੇ ਨੂੰ ਮੈਦਾਨ ਵੱਲ ਨੂੰ ਵਧ ਰਹੀ ਹੈ ਤੇ ਆਪਾਂ ਇੱਥੋਂ ਇੱਧਰ ਨੂੰ ਮੁੜ ਜਾਂਗੇ। ਇੱਕ ਰਸਤਾ ਇੱਧਰ ਨੂੰ ਚਲਿਆ ਜਾਂਦਾ, ਇੱਕ ਰਸਤਾ ਇੱਧਰ ਨੂੰ। ਸੂਖੀ ਡਾਂਗ ਵਾਲੇ ਪਾਸੇ ਆਪਾਂ ਚਲੇ ਜਾਵਾਂਗੇ ਪੰਜਾਹ ਕਿਲੋਮੀਟਰ, ਤੇ ਸ਼ਾਇਦ ਮੈਨੂੰ ਲੱਗਦਾ ਸੂਖੀ ਡਾਂਗ ਜਾ ਕੇ ਹੀ ਆਪਾਂ ਉਸ ਲੋਹਾ ਘਾਟ ਤੇ ਅਲਮੋੜਾ ਵਾਲੀ ਸੜਕ ਨੂੰ ਇਕੱਠੇ ਹੋ ਜਾਂਗੇ। ਬਾਂਦਰ ਜੀ ਫਿਰਦੇ ਮਹਾਰਾਜ, ਐ ਨਾ ਕਰੋ ਮਹਾਰਾਜ, ਜਾਨਾ ਮੈਂ ਇਹ ਦਿਖਾਉਂਦਾ ਆਪਦਾ ਦਾ। ਪਿੱਛੇ ਪੁਲ ਤੋਂ ਜਿਹੜੀ ਆਪਾਂ ਸੜਕ ਖੱਬੇ ਹੱਥ ਮੁੜੇ ਆ ਉਹ ਅੱਠ ਨੌ ਕਿਲੋਮੀਟਰ ਪੂਰੀ ਕੱਚੀ ਹੈ। ਹਜੇ ਮੈਂ ਦੋ ਕਿਲੋਮੀਟਰ ਹੀ ਆਇਆ ਤੇ ਉਹ ਖੋਖੇ ਵਾਲੇ ਤੋਂ ਪੁੱਛਿਆ ਸੀਗਾ, ਉਹ ਕਹਿੰਦਾ ਦਸ ਕਿਲੋਮੀਟਰ ਬਾਰਾਂ ਕਿਲੋਮੀਟਰ ਇਹ ਜਿਹੜਾ ਰਾਹ ਕੱਚਾ ਹੀ ਹੈ ਪੂਰਾ, ਮਤਲਬ ਟੁੱਟੀ ਹੋਈ ਹੈ ਸੜਕ। ਤੇ ਸੱਜੇ ਪਾਸੇ ਨੂੰ ਉਹ ਸੜਕ ਹਲਦਵਾਨੀ ਨੂੰ ਚਲੀ ਜਾਂਦੀ ਹੈ ਤੇ ਹਲਦਵਾਨੀ ਵਾਲੀ ਸੜਕ ਪੂਰੀ ਸਾਫ਼ ਸੀਗੀ, ਪਰ ਆਪਾਂ ਜਾਣਾ ਹੈਗਾ ਟਨਕਪੁਰ ਨੂੰ। ਸੋ ਟਨਕਪੁਰ ਨੂੰ ਇਹ ਰਸਤਾ ਪਊਗਾ, ਉਹ ਹਲਦਵਾਨੀ ਤੇ ਉਧਰ ਨਾਨਕਮੱਤਾ ਸਾਹਿਬ ਨੂੰ ਚਲਿਆ ਜਾਂਦਾ ਰੁਦਰਪੁਰ ਨੂੰ। ਤੇ ਜਿਹੜਾ ਇੱਥੇ ਆ ਕੇ ਦ੍ਰਿਸ਼ ਬਣਦਾ ਹੈਗਾ ਉਹ ਮੈਂ ਤੁਹਾਨੂੰ ਦਿਖਾਉਣਾ ਦੂਜੇ ਪਾਸਿਓਂ। ਪੂਰੀ ਗੂੜ ਕੁਦਰਤ, ਜੰਗਲ, ਪਹਾੜ, ਕੋਈ ਮਤਲਬ ਐ ਆਵਾਜਾਈ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਆਵਾਜਾਈ ਦਾ ਤਾਂ। ਸਾਰੇ ਲੋਕ ਇੱਥੇ ਨਾ ਜਿੰਨੇ ਮੈਂ ਦੇਖੇ ਦੋ ਤਿੰਨ ਮਿਲੇ ਆ ਮੈਨੂੰ ਬੰਦੇ ਜਾਂ ਬੁੜੀਆਂ, ਉਹ ਪੈਦਲ ਹੀ ਆ ਰਹੇ ਆ। ਸੋ ਜ਼ਿਆਦਾ ਇਹ ਪੈਦਲ ਹੀ ਜਾਂਦੇ ਆ। ਟਾਮੀ ਟੱਲੀ ਕੋਈ ਬਲੈਰੋ, ਬਲੈਰੋ ਤਾਂ ਹਜੇ ਤੱਕ ਮੈਨੂੰ ਮਿਲੀ ਨਹੀਂ, ਕੋਈ ਗੱਡੀ ਤਾਂ ਕੋਈ ਮਿਲੀ ਨਹੀਂ। ਸੋ ਆ ਬੀਂਡੇ ਜੀ ਮਹਾਰਾਜ ਜੀ ਬੋਲ ਰਹੇ ਆ, ਜਾਂ ਬੰਦਰ ਦਿਸਿਆ ਉੱਥੇ, ਜਾਂ ਇੱਕ ਅੱਧੀ ਚਿੜੀ ਚੂਕਦੀ ਆ। ਤੇ ਪੂਰੇ ਜੰਗਲੀ ਤੇ ਕੁਦਰਤੀ ਇਹਨਾਂ ਰਾਹਾਂ ਦੇ ਉੱਪਰ ਆਪਾਂ ਟਨਕਪੁਰ ਨੂੰ ਵਧ ਰਹੇ ਹਾਂ। ਹੁਣੇ ਕਹਿ ਕੇ ਹਟਿਆ ਸੀ ਕੋਈ ਨਹੀਂ ਮਿਲਿਆ, ਹੁਣ ਪੰਜ ਜਣੇ ਮਿਲ ਗਏ। ਤੇ ਸੜਕ ਤੁਸੀਂ ਦੇਖ ਸਕਦੇ ਹੋ, ਸੜਕ ਸਾਰੀ ਖਰਾਬ ਹੈ, ਟੋਟਲ ਲਾਸ, ਆਫ ਰੋਡ ਹੀ ਹੈ ਕੰਮ। ਇਹਨਾਂ ਪਹਾੜਾਂ ਤੇ ਪੈਂਦਾ ਮੀਂਹ ਹੈ ਤੇ ਮੀਂਹ ਨਾਲ ਜਿਹੜਾ ਪਾਣੀ ਦੀ ਰੋੜ ਹੈ ਉਹ ਇਹਨੂੰ ਖਰਾਬ ਕਰ ਦਿੰਦੀ ਹੈ, ਉਹਨੂੰ ਤੋੜ ਦਿੰਦੀ ਹੈ। ਸੋ ਬਣਾਉਂਦੇ ਤਾਂ ਹੈਗੇ ਆ, ਪਰ ਆਹ ਮੈਨੂੰ ਲੱਗਦਾ ਸੜਕ ਬਣੀ ਨਹੀਂ, ਬਹੁਤ ਕਾਫੀ ਪੁਰਾਣੀ ਨਹੀਂ ਬਣੀ ਇਹ ਤਾਂ। ਇਹਦੇ ਹਾਲਾਤ ਤੋਂ ਲੱਗਦਾ ਹੈ ਵੀ ਇਹ ਭਾਈ ਲਓ ਜੀ, ਟੁੱਟੀ ਸੜਕ ਤੋਂ ਤੁਹਾਡਾ ਨਵੀਂ ਸੜਕ ਤੇ ਸਵਾਗਤ ਹੈ। ਸੋ ਕੰਮ ਚੱਲੀ ਜਾਂਦਾ ਸੀ, ਉਹ ਬਾਈ ਨੇ ਦੱਸਿਆ ਸੀਗਾ, ਤੇ ਇਹ ਸੜਕ ਹੁਣ ਬਣ ਗਈ ਹੈ। ਦੇਖੋ ਕਿੱਥੋਂ ਤੱਕ ਬਣੀ ਹੈ ਭਾਈ, ਇਹ ਆਪਣੀ ਕਿਸਮਤ ਹੈ, ਪਰ ਆਪਾਂ ਨੂੰ ਹੁਣ ਇੱਕ ਨਵੀਂ ਸੜਕ ਮਿਲ ਗਈ ਹੈ, ਤਾਜ਼ੀ ਲੁੱਕ ਪਾਈ ਹੋਈ ਸੜਕ ਦੇ ਉੱਤੇ, ਤੇ ਆਪਾਂ ਹੁਣ ਇਹਦੇ ਉੱਤੇ ਸਫ਼ਰ ਕਰਾਂਗੇ। ਬਣਾਈ ਤਾਂ ਵਿਚਾਰਿਆਂ ਨੇ ਆਰਜੀ ਜੀ ਹੈ, ਹਾਂ ਪੱਧਰੀ ਜੀ ਕਰਕੇ। ਇਸ ਵਕਤ ਮੈਂ ਕਕਨਈ ਨਾਂ ਦੀ ਜਗ੍ਹਾ ਤੇ ਖੜਾ, ਤੇ ਇਸ ਸੜਕ ਦੇ ਉੱਪਰ ਪਰਲੇ ਪਾਸੇ ਵੀ ਖਾਈ ਹੈ ਤੇ ਇੱਧਰ ਵੀ ਖਾਈ ਹੈ। ਇੱਕ ਖਾਈ ਮਤਲਬ ਪਹਾੜਾਂ ਦੀ ਢਲਾਣ ਹੈ ਇੱਧਰਲੇ ਪਾਸੇ, ਤੇ ਉਹ ਪਰਲੇ ਪਾਸੇ ਵੀ ਹੈ, ਤੇ ਕਾਫੀ ਉੱਚਾ ਆ ਗਿਆ ਮੈਂ। ਤੇ ਇਸ ਤੋਂ ਬਾਅਦ ਹੋ ਸਕਦਾ ਕਕਨਈ ਤੋਂ ਥੱਲੇ ਨੂੰ ਆਪਾਂ ਉਤਰਾਈ ਨੂੰ ਉਤਰੀਏ। ਪੱਚੀ ਕਿਲੋਮੀਟਰ ਆ ਗਿਆ ਮੈਂ, ਤੇ ਪੱਚੀ ਜਾਂ ਸਤਾਈ ਕਿਲੋਮੀਟਰ ਹੋਰ ਜਾਣਾ ਹੋਊਗਾ ਸ ਆਪਾਂ ਸੁੱਖੀ ਡਾਂਗ ਤੱਕ, ਤੇ ਸੁੱਖੀ ਡਾਂਗ ਤੋਂ ਫਿਰ ਆਪਾਂ ਪੱਧਰ ਹੋਣ ਲੱਗ ਜਾਂਗੇ ਟਨਕਪੁਰ ਵੱਲ ਨੂੰ। ਚੜ੍ਹਾਈਆਂ ਤੇ ਉਤਰਾਈਆਂ ਪਾਰ ਕਰਦੇ ਆਪਾਂ ਸੁੱਖੀ ਡਾਂਗ ਤੋਂ ਅੱਠ ਕਿਲੋਮੀਟਰ ਪਿੱਛੇ ਰਹਿ ਗਏ ਆ। ਉੱਥੇ ਆਪਾਂ ਨੈਸ਼ਨਲ ਹਾਈਵੇ ਨੌਂ ਨੂੰ ਲੈ ਲਾਂਗੇ, ਫੜ ਲਾਂਗੇ, ਤੇ ਨੈਸ਼ਨਲ ਹਾਈਵੇ ਨੌਂ ਤੋਂ ਆਪਾਂ ਟਨਕਪੁਰ ਨੂੰ ਹੋ ਜਾਂਗੇ। ਤੇ ਇੱਥੇ ਮੈਂ ਖੜ੍ਹ ਗਿਆ ਸੀ ਪਾਣੀ ਪੀਣ, ਤੇ ਭੁੱਖ ਲੱਗਿਆ ਸੀ ਤੇ ਪਿੰਨੀ ਖਾਣ ਲੱਗ ਗਿਆ। ਕੁਛ ਇੱਥੇ ਹੁਣ ਥੱਲੇ ਆਉਣ ਕਰਕੇ ਗਰਮੀ ਵੱਧ ਗਈ ਹੈ, ਸੋ ਜਿਹੜਾ ਇੱਕ ਇੱਕ ਅੱਧਾ ਮਾੜਾ ਮਾੜਾ ਮੋਟਾ ਮੋਟਾ ਲੀੜਾ ਪਾਇਆ ਸੀ ਉਹ ਮੈਂ ਲਾਹ ਤਾ। ਤੇ ਪਿੰਡ ਸਾਰੇ ਸ਼ਾਂਤ ਹੈ ਇਹ। ਇੱਥੇ ਆ ਕੇ ਥੋੜ੍ਹੀ ਜਿਹੀ ਆਬਾਦੀ ਹੈਗੀ ਹੁਣ ਪਿੰਡਾਂ ਵਾਲੀ ਆਉਣੀ ਸ਼ੁਰੂ ਹੋ ਗਈ ਹੈ। ਪਿੱਛੇ ਹੈ ਨਹੀਂ ਸੀ, ਪਿੱਛੇ ਸਾਰਾ ਕੁਛ ਹੀ ਮਤਲਬ ਵੀਰਾਨ ਹੀ ਸੀਗਾ, ਵੀਰਾਨ ਤਾਂ ਨਹੀਂ ਕਹਿ ਸਕਦੇ, ਮਤਲਬ ਜੰਗਲੀ ਏਰੀਆ ਸੀਗਾ ਉਹ, ਉੱਥੇ ਆਬਾਦੀ ਘੱਟ ਸੀਗੀ। ਤੇ ਇੱਥੇ ਹੁਣ ਜਮਾਂ ਐਨ ਚੁੱਪ, ਇੱਥੇ ਵੀ ਸ਼ਾਂਤੀ ਹੈ, ਦੁਪਹਿਰਾ ਮਤਲਬ ਇੱਥੇ ਕਹਿ ਸਕਦੇ ਹਾਂ ਪਿੰਡ ਦਾ। ਸਾਹਮਣੇ ਸੂਰਜ ਪੂਰੀ ਲਿਸ਼ਕਾਂ ਮਾਰੀ ਜਾਂਦਾ। ਉਹ ਦੂਰ ਵਲੇਵੇਂ ਖਾਂਦੀ ਜਿਹੜੀ ਸੜਕ ਹੈ ਉਹ ਹੈ ਨੈਸ਼ਨਲ ਹਾਈਵੇ ਨੌਂ, ਜੀ ਤੋਂ ਇੱਧਰ ਨੂੰ ਲੋਹਾ ਘਾਟ ਤੇ ਫਿਰ ਅੱਗੇ ਅਲਮੋੜਾ ਨੂੰ ਜਾਇਆ ਜਾਂਦਾ। ਤੇ ਆਪਾਂ ਇਹਨੂੰ ਇੱਧਰ ਜੇ ਕਰਕੇ ਇੱਥੇ ਜੇ ਦੋ ਕਿਲੋਮੀਟਰ ਜਾ ਕੇ ਫੜ ਲਾਂਗੇ ਜੀ। ਤੇ ਆਪਾਂ ਇਹਦੇ ਉੱਤੇ ਸਫ਼ਰ ਕਰਾਂਗੇ ਹੁਣ ਟਨਕਪੁਰ ਤੱਕ। ਚੌੜੀ ਹੈ ਸੜਕ ਉਹ, ਤੇ ਦੇਖ ਸਕਦੇ ਹੋ ਤੁਸੀਂ ਵਧੀਆ ਬਣੀ ਵੀ ਹੈ ਪਹਾੜਾਂ ਦੇ ਵਿੱਚ। ਫਰੇਮ ਵਿੱਚ ਦਿਖਾਈ ਦਿੰਦੀ ਸੜਕ ਨੈਸ਼ਨਲ ਹਾਈਵੇ ਨੰਬਰ ਨੌਂ, ਰੀਠਾ ਸਾਹਿਬ ਇੱਥੋਂ ਪਚਵੰਜਾ ਕਿਲੋਮੀਟਰ ਹੈ। ਆਹ ਸੜਕ ਆਪਾਂ ਹੁਣ ਛੱਡ ਦਿਆਂਗੇ ਰੀਠਾ ਸਾਹਿਬ ਵਾਲੀ। ਸੁੱਖੀ ਡਾਂਗ ਨਾਂ ਦੀ ਜਗ੍ਹਾ ਤੋਂ ਆਪਾਂ ਦਿੱਲੀ ਬਰੇਲੀ ਹਵਾਈ ਨੈਸ਼ਨਲ ਹਾਈਵੇ ਤੇ ਸਫ਼ਰ ਕਰਾਂਗੇ।
ਟਨਕਪੁਰ ਦੇ ਕੋਲੇ ਸ਼ਾਰਦਾ ਨਦੀ ਦੇ ਨਾਂ ਤੇ ਇੱਕ ਰੇਂਜ ਹੈ, ਸ਼ਾਰਦਾ ਰੇਂਜ ਜੰਗਲ ਦੀ, ਤੇ ਉਹਦੇ ਵਿੱਚ ਦੀ ਲੰਘ ਰਹੇ ਹਾਂ ਆਪਾਂ। ਵੱਡੇ ਵੱਡੇ ਜਿਹੜੇ ਦਰਖਤ ਹੈ ਉਹਨਾਂ ਨੇ ਛਾਂ ਕੀਤੀ ਹੋਈ ਹੈ। ਇੱਥੇ ਮੈਨੂੰ ਛਾਂ ਮਿਲ ਗਈ ਸੀ ਤੇ ਮੈਂ ਖੜ੍ਹ ਗਿਆ ਜੀ ਦੋ ਮਿੰਟ। ਇਹ ਲਗਭਗ ਪੰਜ ਸੱਤ ਕਿਲੋਮੀਟਰ ਲੰਮਾ ਜਿਹੜਾ ਏਰੀਆ ਹੈਗਾ ਉਹ ਛਾਂਦਾਰ ਹੀ ਹੈ। ਤੇ ਜੰਗਲੀ ਜਾਨਵਰਾਂ ਤੋਂ ਜਿਹੜਾ ਹੈਗਾ ਸਾਵਧਾਨੀ ਲਈ ਉਹਨਾਂ ਨੇ ਬੋਰਡ ਲਾਏ ਹੋਏ ਥਾਂ ਥਾਂ ਤੇ। ਇੰਨੀ ਕੁ ਵਗਦੀ ਹੈ ਸੜਕ ਬਸ। ਇਸ ਤੋਂ ਅੱਗੇ ਆਪਾਂ ਟਨਕਪੁਰ ਪਹੁੰਚਦੇ ਹਾਂ। ਟਨਕਪੁਰ ਭਾਰਤ ਤੇ ਨੇਪਾਲ ਸੀਮਾ ਦਾ ਭਾਰਤ ਦਾ ਅਖੀਰਲਾ ਸ਼ਹਿਰ। ਉਸ ਤੋਂ ਅੱਗੇ ਬਣਬਸਾ ਤੇ ਬਣਬਸਾ ਤੋਂ ਅਗਾਂਹ ਜਿਹੜਾ ਹੈਗਾ ਨੇਪਾਲ ਸ਼ੁਰੂ ਹੋ ਜਾਂਦਾ। ਟਨਕਪੁਰ ਤੋਂ ਅੱਗੇ ਆਪਾਂ ਬਣਬਸਾ ਖੜ੍ਹੇ ਹਾਂ ਤੇ ਬਣਬਸਾ ਮੇਰੇ ਸਾਹਮਣੇ ਇੱਧਰਲੇ ਹੱਥ ਇੱਕ ਰੋਡ ਜਾਂਦਾ ਹੈਗਾ, ਉਹ ਜਾਂਦਾ ਹੈਗਾ ਨੇਪਾਲ ਨੂੰ। ਇੱਥੋਂ ਸੱਤ ਕਿਲੋਮੀਟਰ ਹੈਗਾ ਨੇਪਾਲ ਦਾ ਬਾਰਡਰ। ਨੇਪਾਲ ਦੇ ਤੇਰਾਂ ਐਂਟਰੀ ਪੁਆਇੰਟ ਹੈ। ਇੰਡੀਆ ਦੇ ਨਾਲ ਜਿਹੜੀ ਹੱਦ ਲੱਗਦੀ ਹੈ ਨੇਪਾਲ ਦੀ, ਉਹਦੇ ਤੇਰਾਂ ਐਂਟਰੀ ਪੁਆਇੰਟ ਹੈ। ਪਹਿਲਾ ਐਂਟਰੀ ਪੁਆਇੰਟ ਹੈ ਇਹ ਉੱਤਰ ਵਾਲੇ ਪਾਸਿਓਂ, ਉੱਤਰ ਕਹਿ ਦਈਏ ਉੱਤਰ ਪੂਰਬ ਵਾਲੇ ਪਾਸਿਓਂ, ਯਾਨੀ ਕਿ ਜਿਹੜਾ ਉੱਤਰਾਖੰਡ ਦੇ ਨਾਲ ਲੱਗ ਜਾਂਦਾ। ਅੱਗੇ ਇਹ ਬਿਹਾਰ, ਯੂਪੀ ਤੇ ਆਪਣਾ ਅੱਗੇ ਜਾ ਕੇ ਪੱਛਮੀ ਬੰਗਾਲ ਤੇ ਉਸ ਤੋਂ ਬਾਅਦ ਸਿੱਕਮ ਦੇ ਨਾਲ ਆਪਦਾ ਜਿਹੜਾ ਹੈਗਾ ਸਿੱਕਮ ਦੇ ਨਾਲ ਆਪਦਾ ਬਾਰਡਰ ਸਾਂਝਾ ਕਰਦਾ, ਆਪਦੀ ਸੀਮਾ ਸਾਂਝੀ ਕਰਦਾ। ਸੋ ਇੱਥੇ ਜਿਹੜਾ ਮੋਟਰਸਾਈਕਲ ਦਾ ਉਹ ਮੈਨੂੰ ਲੱਗਦਾ ਇੱਕ ਦਿਨ ਦਾ ਸੌ ਰੁਪਏ ਲੈਂਦੇ ਆ ਅੰਦਰ, ਤੇ ਪਰ ਜੇ ਤੁਸੀਂ ਜ਼ਿਆਦਾ ਰਹਿਣਾ ਤਾਂ ਫਿਰ ਤੁਹਾਨੂੰ ਪਰਮਿਟ ਬਣਾਉਣਾ ਪੈਂਦਾ ਤੇ ਉਹ ਪਰਮਿਟ ਦੇ ਲਈ ਖਾਸਾ ਖਰਚਾ ਹੁੰਦਾ। ਤੇ ਆਪਾਂ ਇਸ ਤੋਂ ਬਾਅਦ ਜਿਹੜਾ ਨੇਪਾਲ ਵਾਲਾ ਟੂਰ ਹੈ ਉਹ ਫੇਰ ਕਦੇ ਪਲਾਨ ਕਰਾਂਗੇ, ਕਿਉਂਕਿ ਕੇਰਾਂ ਆਪਾਂ ਸਿੱਧੇ ਉੱਤਰ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਤੋਂ ਪੱਛਮੀ ਬੰਗਾਲ ਚੱਲੀਏ, ਕਿਉਂਕਿ ਦੂਰ ਸਫ਼ਰਾਂ 'ਤੇ ਨਿਕਲਣਾ ਹਜੇ ਆਪਾਂ। ਨੇਪਾਲ ਦਾ ਇੱਕ ਵੱਖਰਾ ਟੂਰ, ਕਿਉਂਕਿ ਜੇ ਦੋ ਤਿੰਨ ਇਲਾਕੇ ਦੇਖ ਕੇ ਮੁੜਨਾ ਹੋਵੇ ਤਾਂ ਉਹ ਸਵਾਦ ਵਾਲੀ ਗੱਲ ਨਹੀਂ, ਸਾਰਾ ਨੇਪਾਲ ਟੂਰ ਕੀਤਾ ਜਾਊਗਾ। ਮੇਰੇ ਖੱਬੇ ਹੱਥ ਜਿਹੜਾ ਹੈਗਾ ਉਹ ਸਾਰਾ ਬਣਬਸਾ ਦਾ ਬਾਜ਼ਾਰ ਹੈ। ਜੇ ਤੁਸੀਂ ਝਾਤੀ ਮਾਰਨੀ ਹੈ ਤਾਂ ਤੁਸੀਂ ਮਾਰ ਸਕਦੇ। ਅੱਗੇ ਜਾ ਕੇ ਇਹ ਨੇਪਾਲ ਚ ਐਂਟਰ ਕਰ ਜਾਂਦੀ ਹੈ ਸੜਕ, ਪਰ ਆਪਾਂ ਨਹੀਂ ਜਾਣਾਗਾ, ਆਪਾਂ ਇੱਥੋਂ ਹੀ ਮੁੜ ਕੇ ਵਾਪਸ ਉਧਰ ਹੀ ਜਾਵਾਂਗੇ। ਆਪਾਂ ਪੀਲੀਭੀਤ ਦਾ ਰਸਤਾ ਹੀ ਫੜਾਂਗੇ। ਚੱਲ ਪਿਆ। ਇੱਥੋਂ ਪੀਲੀਭੀਤ ਰਹਿ ਜਾਂਦਾ ਜੀ ਲਗਭਗ ਸੱਠ ਕਿਲੋਮੀਟਰ। ਖਟੀਮਾ ਤੋਂ ਸੱਤ ਅੱਠ ਕਿਲੋਮੀਟਰ ਆ ਕੇ ਆਪਾਂ ਉੱਤਰ ਪ੍ਰਦੇਸ਼ ਵਿੱਚ ਦਾਖਲ ਹੋ ਗਏ ਹਾਂ। ਹੁਣ ਇੱਥੋਂ ਮਝੌਲਾ ਕੋਲੇ, ਮਝੌਲਾ ਪਿੰਡ ਕੋਲੇ ਆਪਾਂ ਉੱਤਰ ਪ੍ਰਦੇਸ਼ ਦਾਖਲ ਹੋ ਗਏ ਹਾਂ। ਤੇ ਖਟੀਮਾ, ਖਟੀਮਾ ਤੋਂ ਅੱਗੇ ਹੁਣ ਜਿਹੜਾ ਪੀਲੀਭੀਤ ਨੂੰ ਆਪਾਂ ਜਾ ਰਹੇ ਹਾਂ, ਇਹ ਇੱਕ ਗੂੜ੍ਹੀ ਸਿੱਖ ਆਬਾਦੀ ਵਾਲਾ ਜਿਹੜਾ ਹੈਗਾ ਇਲਾਕਾ ਹੈ। ਆਸੇ-ਪਾਸੇ ਤੋਂ ਨਿਗਾਹ ਮਾਰਦਾ ਤੇ ਪੱਗਾਂ ਤੇ ਦਾੜੀਆਂ ਦਿਸਦੀਆਂ। ਸੋ ਭਾਈ ਇੱਥੇ ਜਿਹੜੇ ਉਹ ਤਰਾਈ ਵਾਲੇ ਸਿੱਖ ਹੈ, ਜਿਹਨੂੰ ਤਰਾਈ ਦੇ ਸਿੱਖ ਕਹਿ ਦਿੰਦੇ ਆਪਾਂ, ਕਿਉਂਕਿ ਇਲਾਕਾ ਇਹ ਤਰਾਈ ਦਾ ਹੈ। ਤਰਾਈ ਉਹੀ ਦਲਦਲੀ ਤੇ ਪਾਣੀ ਵਾਲੀ ਧਰਤੀ ਸੀਗੀ, ਸਿੱਖਾਂ ਨੇ ਆਬਾਦ ਕੀਤੀ ਹੈ ਇਹ ਧਰਤੀ। ਉੱਨੀ ਸੌ ਸੰਤਾਲੀ ਤੋਂ ਬਾਅਦ, ਉੱਨੀ ਸੌ ਸੱਠ ਤੋਂ ਬਾਅਦ ਇੱਥੇ ਆ ਕੇ ਵਸੇ ਆ ਉਹ। ਘੁਲਾੜੇ ਫੇਰ ਦਿਸਣ ਲੱਗ ਗਏ, ਜਿਹੜੇ ਆਪਾਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਛੱਡ ਕੇ ਗਏ ਸੀਗੇ, ਉਹੀ ਘੁਲਾੜੇ ਫੇਰ ਚੱਲ ਪਏ।
ਉਤਰਾਖੰਡ ਦੇ ਨਾਲ ਲੱਗਦਾ ਉੱਤਰ ਪ੍ਰਦੇਸ਼ ਦਾ ਸ਼ਹਿਰ ਪੀਲੀਭੀਤ, ਤੇ ਪੀਲੀਭੀਤ ਇੱਕ ਸਿੱਖ ਆਬਾਦੀ ਵਾਲਾ ਸ਼ਹਿਰ ਹੈ, ਵੱਡੀ ਸਿੱਖ ਆਬਾਦੀ ਵਾਲਾ। ਤਰਾਈ ਦਾ ਇਲਾਕਾ ਹੋਣ ਕਰਕੇ ਜਿਹੜੇ ਸਿੱਖ ਇੱਥੇ ਵਸੇ ਸੀ ਆ ਕੇ। ਤੇ ਇੱਥੋਂ ਆਪਾਂ ਪੀਲੀਭੀਤ ਤੋਂ ਪੂਰਨਪੁਰ ਨੂੰ ਰਾਹ ਫੜਾਂਗੇ, ਕਿਉਂਕਿ ਹਜੇ ਸਮਾਂ ਪਿਆ ਹੈ, ਤਕਰੀਬਨ ਪੌਣੇ ਕੁ ਤਿੰਨ ਹੋਏ ਆ, ਘੰਟਾ ਕੁ ਆਪਾਂ ਹੋਰ ਮੋਟਰਸਾਈਕਲ ਚਲਾਵਾਂਗੇ। ਤੇ ਪੂਰਨਪੁਰ ਕੋਲੇ ਮੈਂ ਗੁਰਦੁਆਰਾ ਸਾਹਿਬ ਦੇਖੇ ਸੀ, ਤੇ ਗੁਰਦੁਆਰੇ ਤਾਂ ਕਾਫੀ ਹੈ, ਉਹਨਾਂ 'ਚੋਂ ਇੱਕ ਗੁਰਦੁਆਰੇ ਲੋਕੇਸ਼ਨ ਲਾਈ ਆ, ਉਹ ਇੱਥੋਂ ਪੰਜਾਹ ਸੱਠ ਕਿਲੋਮੀਟਰ ਹੈ। ਤਾਂ ਪੰਜਾਹ ਸੱਠ ਕਿਲੋਮੀਟਰ ਜਾ ਕੇ ਆਪਾਂ ਉਸ ਗੁਰੂ ਘਰ ਟਿਕਾਣਾ ਕਰਾਂਗੇ। ਤੇ ਇਹ ਰਾਹ ਜਿਹੜਾ ਹੈਗਾ ਪੂਰਨਪੁਰ ਹੁੰਦਾ ਹੋਇਆ ਆਪਾਂ ਨੂੰ ਲਖੀਮਪੁਰ ਖੀਰੀ ਲੈ ਜਾਊਗਾ। ਪੀਲੀਭੀਤ ਦਾ ਟਾਈਗਰ ਰਿਜ਼ਰਵ ਫੋਰੈਸਟ, ਝਿੜੀ ਕਹਿੰਦੇ ਨੇ ਜਿਹਨੂੰ ਆਪਾਂ, ਸ਼ਹਿਰਾਂ ਦੇ ਕੋਲੇ ਜਾਂ ਪਿੰਡਾਂ ਕੋਲੇ ਹੁੰਦੀ ਹੈ, ਝਿੜੀ ਹੈ ਤੇ ਜੰਗਲ ਦਾ ਏਰੀਆ ਮਤਲਬ। ਤੇ ਟਾਈਗਰ ਹੈ ਇੱਥੇ ਰਹਿੰਦਾ ਟਾਈਗਰ। ਸਾਵਧਾਨ, ਸੀਮਾ ਗਤੀ ਤੀਹ ਕਿਲੋਮੀਟਰ ਪ੍ਰਤੀ ਘੰਟਾ। ਤੀਹ ਦੀ ਸਪੀਡ ਤੇ ਕਹਿੰਦੇ ਮੋਟਰਸਾਈਕਲ ਜਾਂ ਸਾਧਨ ਚਲਾਉਣਾ ਭਾਈ, ਕਿਉਂਕਿ ਅੱਗੋਂ ਕੋਈ ਜਾਨਵਰ ਵਗੈਰਾ ਜਾਂ ਪਾਰ ਕਰਦਾ ਤਾਂ ਉਹਨੂੰ ਰਾਹ ਪਹਿਲਾਂ ਦੇਣਾ। ਇਹ ਉਹਨਾਂ ਦਾ ਘਰ ਹੈ, ਇਸ ਕਰਕੇ ਜ਼ਰੂਰੀ ਹੈ ਵੀ ਉਹ ਪਹਿਲਾਂ ਲੰਘਣ, ਤੁਹਾਡਾ ਲੰਘਣਾ ਜ਼ਰੂਰੀ ਨਹੀਂ ਹੈ। ਬਾਂਦਰ ਵੀਰ ਜੀ ਦੇ ਇੱਥੇ ਬਹੁਤ ਨੇ। ਤੇ ਪੂਰਨਪੁਰ ਇੱਥੋਂ ਉੱਨੀ ਕਿਲੋਮੀਟਰ ਰਹਿ ਗਿਆ। ਤੇ ਪੂਰਨਪੁਰ ਦੇ ਇਸ ਰਾਹ ਤੇ ਵੀ ਦੋ ਗੁਰੂ ਘਰ ਦਿਖਾ ਰਿਹਾ ਮੈਪ, ਤੇ ਪੂਰਨਪੁਰ ਤੋਂ ਅੱਗੇ ਵੀ ਗੁਰੂ ਘਰ ਦਿਖਾ ਰਿਹਾ ਇੱਕ, ਤੇ ਪੂਰਨਪੁਰ ਦੇ ਆਸੇ-ਪਾਸੇ ਵੀ ਦਿਖਾ ਰਿਹਾ। ਪਰ ਆਪਾਂ ਆਪਦੀ ਸੜਕ ਦੇ ਉੱਤੇ ਦੇਖਾਂਗੇ ਵੀ ਜਿੱਧਰ ਨੂੰ ਆਪਾਂ ਜਾਣਾ ਹੈ, ਜਿਹੜੇ ਰਾਹ ਤੇ, ਉਸੇ ਰਾਹ ਤੇ ਆਪਾਂ ਦੇਖਾਂਗੇ ਭਾਈ ਵੀ ਕਿਹੜੇ ਗੁਰੂ ਘਰ ਟਿਕਾਣਾ ਕਰਦੇ। ਪਿੰਡ ਜ਼ਰਾ ਸੈਂਟਰ ਗੁਰਦੁਆਰਾ ਜ਼ਰਾ ਪੀਲੀਭੀਤ ਯੂਪੀ। ਮੈਂ ਇੱਧਰੋਂ ਆਇਆ ਸੀਗਾ, ਇੱਧਰੋਂ, ਇੱਥੋਂ ਪੀਲੀਭੀਤ ਪੱਚੀ ਰਹਿ ਗਿਆ, ਤੇ ਇੱਧਰਲੇ ਹੱਥ ਮੇਰੇ ਨਿਗਾਹ ਪੈ ਗਿਆ ਗੁਰੂ ਘਰ, ਤੇ ਮੈਂ ਵਾਪਸ ਮੁੜ ਕੇ ਇਹਨੂੰ ਦੇਖਣ ਆਇਆ ਸੀਗਾ। ਜਾਣਾ ਇੱਧਰ ਨੂੰ ਹੈ, ਪੁੱਠੇ ਹੱਥ ਖੜਾ ਮੈਂ। ਚਲੋ ਜੀ, ਆਏ ਹੋਏ ਰੱਬਾ। ਇੱਕ ਗੁਰੂ ਘਰ ਦੀ ਲੋਕੇਸ਼ਨ ਅੱਗੇ ਲਾਈ ਆ, ਭਗਤ ਧੰਨਾ ਜੀ ਦੇ ਦੇ ਯਾਦਗਾਰੀ ਗੁਰੂ ਘਰ ਹੈ। ਉਸ ਗੁਰੂ ਘਰ ਚ ਆਪਾਂ ਸ਼ਰਨ ਲਵਾਂਗੇ।
ਕਿਆ ਬਾਤ ਹੈ। ਇੱਕ ਗੁਰੂ ਘਰ ਹੋਰ ਆ ਗਿਆ, ਜ਼ਰਾ ਕੋਠੀ ਅਕਾਲਸਰ ਸਾਹਿਬ, ਤੇ ਫਾਰਮ ਹਾਊਸ ਲਿਖਿਆ ਹੋਇਆ ਔਜਲਾ ਫਾਰਮ ਹਾਊਸ। ਇਹ ਪੰਚ ਹੈ ਜਗਜੀਤ ਸਿੰਘ ਔਜਲਾ, ਜ਼ਰਾ ਕੋਠੀ ਦਾ। ਸਰਦਾਰਾਂ ਦਾ ਗੜ੍ਹ ਆ ਗਿਆ ਜੀ ਆਪਾਂ, ਪੀਲੀਭੀਤ ਤਰਾਈ ਵਾਲਾ ਇਲਾਕਾ, ਸਰਦਾਰਾਂ ਦੇ ਗੜ੍ਹ 'ਚ ਫਿਰਦੇ ਆਪਾਂ। ਪੂਰਨਪੁਰ ਤੋਂ ਦਸ ਕਿਲੋਮੀਟਰ ਪਹਿਲਾਂ ਗੁਰਦੁਆਰਾ ਬਾਬਾ ਧੰਨਾ ਜੀ ਦਾ, ਭਗਤ ਧੰਨਾ ਜੀ। ਤੇ ਅੱਜ ਦੀ ਆਪਣੀ ਰਾਤ ਹੈ ਜਿਹੜੀ ਇੱਥੇ ਬੀਤੂਗੀ ਜੀ, ਪੂਰਨਪੁਰ ਤੋਂ ਦਸ ਕਿਲੋਮੀਟਰ ਪਹਿਲਾਂ। ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਮੇਲੇ। ਮੇਨ ਰੋਡ ਤੋਂ ਜਮੀ ਨਾਲ ਹੈ, ਦਿਖਾਈ ਦਿੰਦੀ ਹੈ ਇਮਾਰਤ ਗੁਰੂ ਘਰ ਦੀ। ਕਿਆ ਬਾਤਾਂ ਨੇ। ਆਪਾਂ ਪੂਰਨਪੁਰ ਤੋਂ ਦਸ ਕਿਲੋਮੀਟਰ ਪਹਿਲਾਂ ਗੁਰਦੁਆਰਾ ਭਗਤ ਧੰਨਾ ਜੀ ਦੇ ਥਾਂ 'ਤੇ ਟਿਕਾਣਾ ਕਰ ਲਿਆ ਤੇ ਸੂਰਜ ਹਜੇ ਜਿਹੜਾ ਹੈਗਾ ਉਹ ਅਸਤ ਨਹੀਂ ਹੋਇਆ। ਤਕਰੀਬਨ ਚਾਰ ਕੁ ਵਜੇ ਦਾ ਸਮਾਂ ਹੋਇਆ, ਸਵਾ ਚਾਰ ਦਾ, ਤੇ ਆਪਾਂ ਉਦੋਂ ਪਹਿਲਾਂ ਪਹਿਲਾਂ ਟਿਕਾਣਾ ਕਰ ਲਿਆ ਇੱਥੇ। ਇੱਕ ਦੋ ਜਿਹੜੇ ਕੱਪੜੇ ਸੀ ਉਹ ਧੋਤੇ ਆ। ਤੇ ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਜਿਹੜੀ ਛੱਤ 'ਤੇ ਮੈਂ ਖੜ੍ਹਾ ਇਹ ਇਹਨਾਂ ਦਾ ਰਿਹਾਇਸ਼ੀ ਸਥਾਨ ਹੈ, ਰਿਹਾਇਸ਼ੀ ਕਮਰੇ ਹੈ। ਤੇ ਇੱਧਰਲੇ ਪਾਸੇ ਬਾਥਰੂਮ ਟਾਇਲਟ ਬਣੇ ਹੋਏ ਆ, ਜਗ੍ਹਾ ਵੀ ਬਾਬਿਆਂ ਦੀ ਹੈ ਤੇ ਇੱਥੇ ਵੀ ਰਿਹਾਇਸ਼ੀ ਸਥਾਨ ਬਣੇ ਹੋਏ ਆ। ਤੇ ਇੱਧਰ ਗੁਰਦੁਆਰਾ ਸਾਹਿਬ ਦੀ ਸ਼ੋਭਨੀਕ ਇਮਾਰਤ ਹੈ ਤੇ ਪਰਲੇ ਪਾਸੇ ਵਗਦਾ ਹੈਗਾ ਜਿਹੜਾ ਉਹ ਸੜਕ ਜਿਹੜੀ ਆਪਾਂ ਨੂੰ ਲਖੀਮਪੁਰ ਖੀਰੀ ਤੋਂ ਇੱਧਰ ਲੈ ਕੇ ਆਈ ਹੈ। ਸੋ ਅੱਜ ਦਾ ਦਾ ਟਿਕਾਣਾ ਆਪਣਾ ਇੱਥੇ ਹੋਊਗਾ ਤੇ ਕੱਲ੍ਹ ਨੂੰ ਇੱਥੇ ਚੱਲ ਪਾਵਾਂਗੇ ਅੱਗੇ ਨੂੰ। ਇਸ ਵਕਤ ਆਪਾਂ ਖੜ੍ਹੇ ਹਾਂ ਗੁਰਦੁਆਰਾ ਭਗਤ ਧੰਨਾ ਜੀ ਦੇ ਸਰੋਵਰ ਦੇ ਕੋਲੇ ਤੇ ਪਰਲੇ ਪਾਸੇ ਇਹਦੀ ਸਰਾਂ ਹੈ ਜਿੱਧਰ ਮੈਂ ਰੁਕਿਆ ਹੋਇਆ, ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲ ਬਣਿਆ ਹੋਇਆ ਸਰੋਵਰ ਹੈ। ਗੁਰੂ ਘਰ ਕੋਲੇ ਜਗ੍ਹਾ ਕਾਫੀ ਹੈ। ਆਹ ਸਾਹਮਣੇ ਦੀਵਾਨ ਹਾਲ ਹੈ, ਬਾਬਿਆਂ ਦੇ ਟਰੈਕਟਰ, ਖੇਤੀ ਵੀ ਕਰਦੇ ਆ ਮੈਨੂੰ ਲੱਗਦਾ। ਗੁਰਦੁਆਰਾ ਸਾਹਿਬ ਦੇ ਨਾਮ ਜ਼ਮੀਨ ਵੀ ਹੋਊਗੀ। ਸੋ ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਵਰਸੋਏ ਇੱਕ ਬਾਬਾ ਜੀ, ਨਾਮ ਭੁੱਲ ਗਿਆ ਮੈਂ, ਉਹਨਾਂ ਦੇ ਮਤਲਬ ਪ੍ਰਬੰਧ ਹੇਠ ਹੈ, ਮਤਲਬ ਉਹਨਾਂ ਉਹਨਾਂ ਨੇ ਬਣਵਾਇਆ ਵੀ ਹੈ ਤੇ ਉਹਨਾਂ ਦੇ ਪ੍ਰਬੰਧ ਹੇਠ ਹੈ। ਤੇ ਸੰਤ ਈਸ਼ ਈਸ਼ਰ ਸਿੰਘ ਜੀ ਮਹਾਰਾਜ ਦੇ ਜਿਹੜੇ ਬਾਬਾ ਜੀ ਹੈਗੇ ਆ, ਉਹਨਾਂ ਦੀ ਆ ਹੁਣ ਪ੍ਰਵਚਨ ਤੁਸੀਂ ਸੁਣ ਰਹੇ ਹੋ ਜਿਹੜੇ ਚੱਲ ਰਹੇ ਨੇ ਗੁਰੂ ਘਰ 'ਚ।
ਅੱਜ ਦਾ ਆਪਣਾ ਸਫ਼ਰ ਜਿਹੜਾ ਸੀਗਾ ਸ਼੍ਰੀ ਰੀਠਾ ਸਾਹਿਬ ਤੋਂ ਚੱਲ ਕੇ ਪੂਰਨਪੁਰ ਦੇ ਇਸ ਗੁਰੂ ਘਰ ਤੱਕ ਦਾ ਰਿਹਾ ਤੇ ਇਸ ਗੁਰੂ ਤੱਕ ਘਰ ਤੱਕ ਮੈਨੂੰ ਲੱਗਦਾ ਲਗਭਗ ਆਪਾਂ ਇੱਕ ਸੌ ਦੋ ਸੌ ਦੇ ਲਗਭਗ ਆਪਾਂ ਸਫ਼ਰ ਤੈਅ ਕਰ ਲਿਆ ਹੈਗਾ। ਤੇ ਰਾਹ ਦੇ ਵਿੱਚ ਆਪਾਂ ਜਿਹੜਾ ਹੈਗਾ ਚੰਪਾਵਤ ਜ਼ਿਲ੍ਹੇ ਦੀਆਂ, ਟਨਕਪੁਰ ਜ਼ਿਲ੍ਹੇ ਦੀਆਂ ਉਹ ਥਾਵਾਂ ਦੇਖੀਆਂ, ਪਹਾੜੀ ਇਲਾਕੇ ਨੂੰ ਸਰ ਪਾਰ ਕੀਤਾ। ਉਸ ਤੋਂ ਬਾਅਦ ਪੀਲੀਭੀਤ ਦਾ ਉਹ ਸੋਹਣਾ ਇਲਾਕਾ ਜਿਹੜਾ ਤਰਾਈ ਦਾ ਇਲਾਕਾ ਵੱਜਦਾ, ਜਿੱਥੇ ਸਿੱਖ ਆਬਾਦੀ ਬਹੁਤ ਜ਼ਿਆਦਾ ਹੈ, ਤਰਾਈ ਦੇ ਸਿੱਖਾਂ ਦੇ ਨਾਲ ਮਸ਼ਹੂਰ ਹੈ ਵੀ ਤਰਾਈ ਦੇ ਸਿੱਖ ਵੱਜਦੇ ਆ ਇਹ। ਸੇ ਇਹੀ ਇਲਾਕਾ ਆਪਾਂ ਅੱਗੇ ਪਾਰ ਕਰਾਂਗੇ ਕੱਲ੍ਹ ਨੂੰ, ਗਾਂਹ ਨੂੰ ਵਧਾਂਗੇ ਲਖੀਮਪੁਰ ਖੀਰੀ, ਲਖੀਮਪੁਰ ਖੀਰੀ ਤੋਂ ਅੱਗੇ ਅਯੋਧਿਆ ਨਗਰੀ ਤੇ ਅਯੋਧਿਆ ਨਗਰੀ ਤੋਂ ਅੱਗੇ ਆਪਾਂ ਪਟਨਾ ਸਾਹਿਬ ਵੱਲ ਵਧਾਂਗੇ। ਸਫ਼ਰ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੇ ਬਣੇ ਰਹੋ ਤੁਸੀਂ ਕੱਲ੍ਹ ਤੱਕ ਦੇ ਲਈ। ਸਤਿ ਸ੍ਰੀ ਅਕਾਲ।